ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਸਵਾਤੀ ਐਸਐਮਓ ਇਨਚਾਰਜ ਸਿਵਲ ਹਸਪੀਟਲ ਹੁਸ਼ਿਆਰਪੁਰ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ ਸਾਡੇ ਹਸਪੀਟਲ ਦੇ ਵਿੱਚ ਇੱਕ ਕਲ ਪੇਸ਼ੈਂਟ ਰੈਫਰ ਹੋਇਆ ਸੀਬੀਏ ਜਿਹਨੂੰ ਕਹਿੰਦੇ ਕਿ ਬ੍ਰੇਨ ਸਟ੍ਰੋਕ ਹੋਇਆ ਉਹ ਇੱਥੇ ਡਾਇਗਨੋਸ ਕੀਤਾ ਗਿਆ ਮੈਡੀਕਲ ਸਪੈਸ਼ਲਿਸਟ ਸਾਡੇ ਕੋਲ ਡਾਕਟਰ ਨੀਹਾ ਹੈਗੇ ਆ ਉਹ ਡਾਇਗਨੋਸ ਕਰਨ ਤੋਂ ਬਾਅਦ ਉਹਨੂੰ ਟਾਈਮਲੀ ਰੈਫਰ ਇੱਥੋਂ ਅਸੀਂ ਜੇ ਭੇਜਿਆ ਔਰ ਸੀਐਮਸੀ ਜਿਹੜਾ ਕਿ ਲੁਧਿਆਣੇ ਹਸਪੀਟਲ ਹੈਗਾ ਉੱਥੇ ਜਾ ਕੇ ਉਹਦਾ ਆਪਰੇਟ ਹੋਇਆ ਔਰ ਉਹ ਆਪਰੇਸ਼ਨ ਸਕਸੈਸਫੁਲ ਹੋਇਆ ਜਿਸ ਕਰਕੇ ਕੀ ਉਸ ਪੇਸ਼ੈਂਟ ਦੀ ਜਾਨ ਤੇ ਬਚੀ ਬਚੀ ਪਰ ਜਿਹੜਾ ਉਸਦੇ ਹੈਂਡੀਕੈਪ ਹੋ ਜਾਣਾ ਸੀ ਜੇ ਟਾਈਮਲੀ ਰੈਫਰ ਨਾ ਹੁੰਦਾ ਔਰ ਟਰੀਟ ਨਾ ਹੁੰਦਾ ਇੱਕ ਹੈਂਡੀਕੈਪ ਬਣ ਜਾਂਦਾ ਹੈ ਪੇਸ਼ੈਂਟ ਦੇ ਪੈਰਾਲਿਸਿਸ ਪੱਕੇ ਤੌਰ ਤੇ ਰਹਿ ਜਾਂਦਾ ਹੈਗਾ ਨੁਕਸਾਨ ਹੋ ਜਾਂਦਾ ਹੈ ਉਹ ਬਚ ਗਿਆ ਤੇ ਇਸ ਗੱਲਬਾਤ ਦੇ ਰਾਹੀਂ ਮੈਂ ਤੁਹਾਨੂੰ ਸਭ ਨੂੰ ਜਾਗਰੂਕ ਕਰਾਉਣਾ ਚਾਹੁੰਦੀ ਆ ਕਿ ਇਹ ਇੱਕ ਪ੍ਰੋਜੈਕਟ ਹੈਗਾ ਜਿਹੜਾ ਕਿ ਸੜੇ ਮੰਤਰੀ ਸਾਹਿਬ ਨੇ ਹੈਲਥ ਮਿਨਿਸਟਰ ਨੇ اور ਡਾਇਰੈਕਟਰ ਮੈਡਮ ਨੇ ਜੇ ਸਟਾਰਟ ਕਰਵਾਇਆ ਹੈਗਾ ਜਿਹੜਾ ਇਨੀਸ਼ੀਏਟਿਵ ਲਿੱਤਾ ਹੈਗਾ ਜਿਸ ਦਾ ਨਾਮ ਸਟ੍ਰੋਕ ਪ੍ਰੋਜੈਕਟ ਹੈਗਾ ਇਸ ਸਟ੍ਰੋਕ ਪ੍ਰੋਜੈਕਟ ਦੇ ਅੰਡਰ ਸੜੇ ਇੱਕ ਸਪੈਸ਼ਲ ਟੀਮ ਬਣੀ ਹੈਗੀ ਹੈ ਸਿਵਲ ਹਸਪੀਟਲ ਦੇ ਲੈਵਲ ਤੇ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਹੁਸ਼ਿਆਰਪੁਰ ਨੂੰ ਲਿੱਤਾ ਗਿਆ ਹੈਗਾ ਉਸ ਦੇ ਵਿੱਚ ਜਦੋਂ ਪੇਸ਼ੈਂਟ ਸਰਪਲ ਐਮਰਜੈਂਸੀ ਚ ਅੰਦਰ ਤੇ ਉਹਨੂੰ ਸਾਡੇ ਮੈਡੀਕਲ ਸਪੈਸ਼ਲਿਸਟ ਦੇਖਦੇ ਨੇ ਅਗਰ ਉਹਨਾਂ ਨੂੰ ਸ਼ੱਕ ਹੁੰਦਾ ਕਿ ਇਹ ਕਲੌਟ ਜਿਹੜਾ ਬੰਦਾ ਹੈਗਾ ਦਿਮਾਗ ਦੇ ਵਿੱਚ ਕਿਤੇ ਕਲੌਟ ਕਿਸੇ ਨਾੜੀ 'ਚ ਆੜ ਗਿਆ ਹੈ ਜਿਸ ਕਰਕੇ ਕਿ ਕਮਜ਼ੋਰੀ ਆ ਗਈ ਹੈ ਪੇਸ਼ੈਂਟ ਨੂੰ ਇੱਕ ਪਾਸੇ ਦੀ ਕਮਜ਼ੋਰੀ ਆ ਜਾਏ ਅੱਧੇ ਪਾਸੇ ਦੀ ਕਮਜ਼ੋਰੀ ਆ ਜਾਏ ਬੋਲਣਾ ਨਾ ਠੀਕ ਹੋਏ ਫੇਸ ਤੇ ਪੈਰਾਲਿਸਿਸ ਆ ਰਿਹਾ ਹੈਗਾ ਉਹ ਡਾਇਗਨੋਸਿਸ ਸੀਟੀ ਸਕੈਨ ਹੁੰਦੇ ਇੱਥੇ ਉਹ ਵੀ ਟੋਟਲੀ ਫ੍ਰੀ ਆਫ ਕੋਸਟ ਹੈ ਕ੍ਰਿਸ਼ਨਾ ਦੇ ਵਿੱਚ ਜਿਹੜੇ ਕਿ ਕਨੈਕਟਡ ਹੈਗੇ ਸੀਐਮਸੀ ਦੇ ਡਾਕਟਰਸ ਦੇ ਨਾਲ ਉੱਥੇ ਉਹਨਾਂ ਨੂੰ ਨਾਲ ਹੀ ਇੰਡੀਕੇਟਰ ਪਹੁੰਚ ਜਾਂਦੇ ਆ ਉਹ ਵੀ ਉਹਨੂੰ ਰੀਡ ਕਰ ਲੈਂਦੇ ਆ ਤੇ ਜਿਸ ਤਰ੍ਹਾਂ ਹੀ ਸਾਨੂੰ ਇੰਡੀਕੇਸ਼ਨ ਮਿਲਦੀ ਹੈ ਇਮੀਡੀਏਟਲੀ ਫ੍ਰੀ ਆਫ ਕੋਸ ਸ਼ਿਫਟਿੰਗ ਵੀ ਉਹਦੀ ਫ੍ਰੀ ਆਫ ਕੋਸ ਐਂਬੂਲੈਂਸ ਤੇ ਹੁੰਦੀ ਹੈ ਜਦ ਤੱਕ ਕਿ ਸ਼ਿਫਟਿੰਗ ਦੇ ਦੌਰਾਨ ਸੀਐਮਸੀ ਦੇ ਵਿੱਚ ਓਟੀ ਤਿਆਰ ਰਹਿੰਦਾ ਹੈਗਾ ਔਰ ਉੱਥੇ ਦੇ ਜਿਹੜੇ ਡਾਕਟਰਸ ਹੈਗੇ ਆ ਉਹ ਸਰਜਿਕਲ ਪ੍ਰੋਸੀਜਰ ਕਰਨ ਲਈ ਤਿਆਰ ਹੁੰਦੇ ਨੇ ਕੱਲ ਇਵੇਂ ਹੀ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਐ ਐਮਰਜੈਂਸੀ ਜਿਨ੍ਹਾਂ ਨੂੰ ਕਿ 4 ਵਜੇ ਅਸੀਂ ਇੱਥੋਂ ਸ਼ਿਫਟ ਕਰਤਾ ਸਾਰੇ ਟੈਸਟ ਕਰਨ ਤੋਂ ਬਾਅਦ ਤੇ ਉਹ ਪੇਸ਼ੈਂਟ ਜਿਹੜਾ ਹੈਗਾ ਇਸ ਵੇਲੇ ਠੀਕ ਹੈਗਾ ਹਾਂ ਮੈਡਮ ਪੇਸ਼ੈਂਟ ਦਾ ਜਦੋਂ ਆਪਰੇਟ ਹੋ ਜਾਂਦਾ ਆ ਉਹਨੂੰ ਵਾਰਡ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਆ ਉਸ ਤੋਂ ਬਾਅਦ ਉਹਦਾ ਇਲਾਜ ਦਾ ਖਰਚਾ ਸਰਕਾਰ ਦਿੰਦੀ ਆ ਕਿ ਉਸ ਪੇਸ਼ੈਂਟ ਦੇ ਘਰਦਿਆਂ ਨੂੰ ਖੁਦ ਕਰਨਾ ਪੈਂਦਾ ਬੀਜੀ ਇਹ ਐਮਓਯੂ ਦੇ ਅਧੀਨ ਇਹ ਸਟ੍ਰੋਕ ਦਾ ਖਰਚਾ ਟੋਟਲੀ ਫ੍ਰੀ ਆਫ ਕਾਸਟ ਹੈ ਸਰਕਾਰ ਹੀ ਬੀਅਰ ਕਰਦੀ ਹੈਗੀ ਹੈ ਮੇਰੀ ਸਭ ਨੂੰ ਅਪੀਲ ਹੈ ਜਿਵੇਂ ਕਿ ਘਰਾਂ ਚ ਆਪਾਂ ਬਜ਼ੁਰਗ ਦੇਖਦੇ ਆ ਜਾਂ ਜਿਹੜੇ ਮਿਡਲ ਏਜ ਲੋਕ ਹੈਗੇ ਆ ਔਰ ਕਈ ਯੰਗ ਏਜ ਦੇ ਵੀ ਬੱਚੇ ਇਸ ਨਾਲ ਆਦੇ ਆ ਜਿਨ੍ਹਾਂ ਨੂੰ ਕਿ ਇੱਕ ਸਾਈਡ ਦੀ ਵੀਕਨੈਸ ਮਹਿਸੂਸ ਹੁੰਦੀ ਹੈ ਜਾਂ ਪੈਰਾਲਿਸਿਸ ਦੀ ਤਰ੍ਹਾਂ ਜਾਂ ਕਈ ਵਾਰੀ ਇਸ ਨਾਲ ਕਿ ਹੱਥ ਫੋਨ ਫੜਿਆ ਔਰ ਡਿਗਣਾ ਸ਼ੁਰੂ ਹੋ ਗਿਆ ਨਹੀਂ ਫੜਿਆ ਜਾ ਰਿਹਾ ਇੱਕ ਸਾਈਡ ਨੂੰ ਤੋਰ ਇੱਕ ਸਾਈਡ ਨੂੰ ਜਾ ਰਹੀ ਹੈਗੀ ਹੈ ਆਵਾਜ਼ ਦੇ ਵਿੱਚ ਚੇਂजेस ਆ ਗਏ ਹੈਗੇ ਆ ਉਹ ਚੀਜ਼ਾਂ ਦਾ ਧਿਆਨ ਰੱਖਣ ਔਰ ਦੇਸੀ ਦਵਾਈਆਂ ਨਾ ਕਰਦੇ ਹੋਏ ਡਾਕਟਰ ਦੀ ਸਲਾਹ ਲੈ ਕੇ ਕਿਉਂਕਿ ਇਸ ਦੇ ਵਿੱਚ ਜਿਹੜੇ ਪਹਿਲੇ ਕੁਝ ਘੰਟੇ ਹੈਗੇ ਆ ਉਹ ਹੀ ਜਿਹੜੇ ਬਹੁਤ ਇੰਪੋਰਟੈਂਟ ਹੈਗੇ ਆ ਜੇ ਉਸ ਵਿੱਚ ਸਹੀ ਟਰੀਟਮੈਂਟ ਹੋ ਗਈ ਤੇ ਹੈਂਡੀਕੈਪ ਵੱਜ ਜਾਏਗਾ ਨਹੀਂ ਤੇ ਨੁਕਸਾਨ ਹੁੰਦਾ ਹੈ ਪੇਸ਼ੈਂਟ ਨੂੰ ਮੈਂ ਚਾਹਾਂਗੀ ਕਿ ਸਾਰੇ ਇਸ ਚੀਜ਼ ਦਾ ਫਾਇਦਾ ਚੁੱਕਣ ਜਿਹੜੇ ਕਿ ਸਰਕਾਰ ਇੰਨੀ ਮਿਹਨਤ ਕਰ ਰਹੀ ਹੈ ਜੇ ਪ੍ਰਾਈਵੇਟ ਤੌਰ ਤੇ ਅਸੀਂ ਦੇਖੀਏ ਇਹਦਾ ਖਰਚਾ 5 ਤੋਂ 6 ਲੱਖ ਰੁਪਇਆ ਪੈਂਦਾ ਹੈਗਾ ਜੋ ਕਿ ਸਰਕਾਰ ਫ੍ਰੀ ਆਫ ਕੋਸਟ ਦੇ ਰਹੀ ਹੈ ਸਭ ਨੂੰ ਇੱਕ ਵਾਰੀ ਸਾਨੂੰ ਇਹ ਮੈਡਮ ਸਿੰਪਟਮ ਗੇਰੇ ਹੈਗੇ ਉਹ ਜਰੂਰ ਦੱਸ ਦਿਓ ਦੁਬਾਰਾ ਕਿ ਇਹ ਹੁੰਦੇ ਨੇ देखो पेशेंट पहली गल के ज्यादातर पेशेंट्स ਜਿਨ੍ਹਾਂ ਹੁੰਦੇ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋਏ 슈ગર ਦੀ ਪ੍ਰੋਬਲਮ ਹੋਏ ਜਾਂ স্মੋਕਰ क्रॉनिक स्मोकर्स सिगरेट ज्यादा ਪੀਂਦਾ ਹੋਏ ਸ਼ਰਾਬ ਪੀਂਦਾ ਹੋਏ ਉਹਨਾਂ ਦੇ ਵਿੱਚ ਐਦਾਂ ਦੀ ਬਿਮਾਰੀ ਜਲਦੀ ਹੁੰਦੀ ਹੈ ਕਿਉਂਕਿ ਨਸਾਂ ਸੁਗੜੀਆਂ ਹੁੰਦੀਆਂ ਹਨ ਉਹਨਾਂ ਦੇ ਵਿੱਚ ਜਿਹੜੇ ਕਲੌਟਸ ਹੈ ਜਲਦੀ ਬਣਦੇ ਹੈਗੇ ਜੇ ਕਲੌਟ ਬਣ ਗਿਆ ਖੂਨ ਦਾ ਦੌਰਾ ਰੁਕ ਗਿਆ ਜੇ ਇਸ ਏਰੀਆ ਚ ਦਿਮਾਗ ਦੇ ਕਲੌਟ ਬਣੇਗਾ ਉਹਦੇ ਅੱਗੇ ਖੂਨ ਦਾ ਦੌਰਾ ਨਹੀਂ ਚੱਲੇਗਾ ਉਸ ਏਰੀਆ ਦੇ ਉੱਪਰ ਡਿਪੈਂਡੈਂਟ ਹੀ ਜਿਹੜਾ ਹੈਗਾ ਡਾਇਗਨੋਸ ਹੁੰਦਾ ਹੈ ਕਿ ਕਿਸ ਏਰੀਆ ਦਾ ਸਟ੍ਰੋਕ ਹੋ ਰਿਹਾ ਹੈ ਬੋਲਣ ਦੀ ਸ਼ਕਤੀ ਜਾ ਸਕਦੀ ਹੈਗੀ ਹੈ ਕਈ ਵਾਰੀ ਵਿਜ਼ਨ ਦਾ ਲਾਸ ਹੁੰਦਾ ਹੈ ਇੱਕ ਸਾਈਡ ਦੀ ਬਾਹ ਰੁਕ ਜਾਂਦੀ ਹੈ ਜਾਂ ਪੂਰੀ ਸਾਈਡ ਰੁਕ ਜਾਂਦੀ ਹੈਗੀ ਹੈ ਇਸ ਤਰ੍ਹਾਂ ਦੇ ਸਿੰਪਟਮਸ ਜਾਂ ਵੀਕਨੈਸ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਫੋਨ ਨਹੀਂ ਫੜਿਆ ਜਾਂਦਾ ਉੱਠਣ ਦੀ ਕੋਸ਼ਿਸ਼ ਕਰੋ ਉੱਠਿਆ ਨਹੀਂ ਜਾਂਦਾ ਸਿੱਧਾ ਤੁਰ ਰੇ ਸਿੱਧਾ ਤੁਰਿਆ ਨਹੀਂ ਜਾਂਦਾ ਇੱਕ ਸਾਈਡ ਨੂੰ ਪ੍ਰੋਬਲਮ ਆ ਰਹੀ ਹੈਗੀ ਹੈ ਵੀਕਨੈਸ ਹੋ ਰਹੀ ਹੈ ਸਿੰਪਟਮਸ ਹੈਗੇ ਆ ਦੇ